ਮਾਨਯੋਗ ਕਮਿਸ਼ਨਰ ਪੁਲਿਸ amritsar ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕੱਦਮੇ ਅ, amritsar ਪੁਲਿਸ ਕਮਿਸ਼ਨਰੇਟ ਨੇ ਟਰੇਸ ਕੀਤੇ। ਉਹਨਾਂ ਵਿੱਚੋਂ ਇੱਕ ਅ, ਪੁਲਿਸ ਸਟੇਸ਼ਨ ਵੇਰਕਾ ਦਾ ਮੁਕੱਦਮਾ ਨੰਬਰ ਬਿਆਸੀ, ਜਿਹੜਾ ਪੰਜ ਦਸ ਦੋ ਹਜ਼ਾਰ ਚੌਵੀ ਨੂੰ ਰਜਿਸਟਰ ਹੋਇਆ ਸੀ, ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ, ਉਮਰ ਉਹਦੀ ਛੱਬੀ ਸਾਲ ਦੇ ਲਾਗੇ ਹੈ ਤੇ ਉਹ ਚਾਰ ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ ਦਸਵੀਂ ਕਲਾਸ ਤੱਕ ਪੜ੍ਹਿਆ ਹੋਇਆ ਹੈ। ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਿਨ ਪੈਲੇਸ ਦੇ ਲਾਗੇ ਜਾ ਕੇ ਕੱਲ੍ਹ ਦੁਪਹਿਰ ਬਾਰਾਂ ਵਜੇ ਤੇ ਉਹਨੂੰ ਉਹ- ਉਹਦੇ ਕੋਲੋਂ ਸਨੈਚਿੰਗ ਕਰ ਲਈ, ਆਟੋ ਚਾਲਕ ਨੇ ਸਨੈਚਿੰਗ ਕਰ ਲਈ ਤੇ ਸਨੈਚਿੰਗ ਵਿੱਚ ਇੱਕ ਮੋਬਾਈਲ ਫੋਨ, ਅ, ਸੋਨੇ ਦੀ ਵਾਲੀਆਂ ਤੇ ਪੰਜ ਹਜ਼ਾਰ ਰੁਪਏ ਉਹਨੇ ਲੁੱਟ ਲਏ ਸੀਗੇ। ਤੇ ਜੋ ਕਿ ਵੇਰ ਵੇਰਕਾ ਪੁਲਿਸ ਤੇ ਏਸੀਪੀ ਈਸਟ ਅ, ਸਰਦਾਰ ਗੁਰਿੰਦਰਬੀਰ ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟ ਅਪੋਨ ਕਰਦੇ ਹੋਏ ਅ, ਤੇ ਆਪਣਾ ਉਹਨਾਂ ਨੂੰ ਦੋ ਘੰਟੇ ਦੇ ਵਿੱਚ ਵਿੱਚ ਅ, ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰਾ ਅ, ਕਰ ਲਿਆ। Thank you.
Sir, ਇਸ ਤੋਂ ਇਲਾਵਾ ਹੋਰ ਵੱਖ-ਵੱਖ ਮਾਮਲੇ ਵੀ ਟ੍ਰੇਸ?
ਇਸ ਤੋਂ ਤੇ ਇਸ ਤੋਂ ਇਲਾਵਾ ਇਹਦੇ ਤੇ ਆਪਣਾ ਤਿੰਨ ਮੁਕੱਦਮੇ ਹੋਰ ਨੇ, ਜਿਹੜਾ ਕਿ ਇੱਕ ਥਾਣਾ ਮਕਬੂਲਪੁਰਾ ਤੇ ਹੈ ਤੇ ਦੋ amritsar ਰੂਰਲ ਵਿੱਚ ਹੈਗੇ ਜੰਡਿਆਲਾ ਗੁਰੂ ਥਾਣੇ ਦੇ ਵਿੱਚ, ਉਹ ਵੀ ਸਨੈਚਿੰਗ ਤੇ ਚੋਰੀਆਂ ਦੇ ਹੈਗੇ ਜੀ।
ਤੇ ਸਰ, ਇਹ ਆਟੋ ਹੀ ਚਲਾਉਂਦਾ ਸੀ? ਆਟੋ ਆਪਣਾ ਸੀ ਇਹਦਾ?
ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ P B zero two E V three one five six। ਪਿਛਲੇ ਚਾਰ ਸਾਲਾਂ ਤੋਂ ਆਟੋ ਚਲਾ ਰਿਹਾ ਸੀ।
ਤੇ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ?
ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ ਜੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕੱਦਮੇ ਹੋਰ ਦਰਜ ਨੇ ਜੀ।
ਤੇ ਆਟੋ 'ਚ ਹੀ ਕਰਦਾ ਸੀ ਵਾਰਦਾਤਾਂ?
ਉਹ amritsar ਰੂਰਲ ਦੇ ਵਿੱਚ ਹੈਗੇ। ਅਸੀਂ ਆਪਣਾ ਕੱਲ੍ਹ ਹੀ ਇਹਨੂੰ ਅਰੈਸਟ ਕੀਤਾ, ਅਸੀਂ ਪੁਲਿਸ ਰਿਮਾਂਡ ਲੈ ਕੇ ਹਾਲੇ ਅ, ਉਹ ਇਹ ਤੋਂ ਹੋਰ ਪੁੱਛਗਿੱਛ ਕਰਾਂਗੇ ਜੀ।
ਮੌਕੇ ਤੋਂ ਰਿਕਵਰੀ ਕਰ ਲਿੱਤੀ ਗਈ ਸਰ?
ਮੌਕੇ ਤੇ ਰਿਕਵਰੀ ਕਰ ਲਈ ਜੀ।
ਜ਼ਿਆਦਾਤਰ ਸਵਾਰੀਆਂ ਨੂੰ ਹੀ ਲੁੱਟਦਾ ਸੀ?
ਇਹਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ।
ਸਰ, ਨਸ਼ੇ ਦਾ ਆਦੀ ਸੀ ਕਿ ਕੋਈ?
ਉਹ ਹਾਲੇ ਮੈਡੀਕਲ ਰਿਪੋਰਟ ਆਉਣ ਤੋਂ ਪਤਾ ਚੱਲੂ।
ਸਰ, ਇਸਦੇ ਹੋਰ ਵੀ ਕੋਈ ਸਾਥੀ ਹੈਗੇ ਜਾਂ ਇਕੱਲਾ ਹੀ ਹੈ?
ਨਹੀਂ, ਇਕੱਲਾ ਹੀ ਲੁੱਟਦਾ ਜੀ।
ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਵੱਖ-ਵੱਖ ਥਾਣੇ ਦੇ ਮੁਕੱਦਮੇ ਟ੍ਰੇਸ?
ਇਸ ਤੋਂ ਇਲਾਵਾ
ਉਹ ਨਹੀਂ, ਇਹ
ਮਾਨਯੋਗ ਕਮਿਸ਼ਨਰ ਪੁਲਿਸ amritsar ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕੱਦਮੇ ਅ, amritsar ਪੁਲਿਸ ਕਮਿਸ਼ਨਰੇਟ ਨੇ ਟਰੇਸ ਕੀਤੇ। ਉਹਨਾਂ ਵਿੱਚੋਂ ਇੱਕ ਅ, ਪੁਲਿਸ ਸਟੇਸ਼ਨ ਵੇਰਕਾ ਦਾ ਮੁਕੱਦਮਾ ਨੰਬਰ ਬਿਆਸੀ, ਜਿਹੜਾ ਪੰਜ ਦਸ ਦੋ ਹਜ਼ਾਰ ਚੌਵੀ ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ, ਉਮਰ ਉਹਦੀ ਛੱਬੀ ਸਾਲ ਦੇ ਲਾਗੇ ਹੈ ਤੇ ਉਹ ਚਾਰ ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ ਦਸਵੀਂ ਕਲਾਸ ਤੱਕ ਪੜ੍ਹਿਆ ਹੋਇਆ ਹੈ। ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਕੱਲ੍ਹ ਦੁਪਹਿਰ ਬਾਰਾਂ ਵਜੇ ਤੇ ਉਹਨੂੰ ਉਹ- ਉਹਦੇ ਕੋਲੋਂ ਸਨੈਚਿੰਗ ਕਰ ਲਈ, ਆਟੋ ਚਾਲਕ ਨੇ ਸਨੈਚਿੰਗ ਕਰ ਲਈ ਤੇ ਸਨੈਚਿੰਗ ਵਿੱਚ ਇੱਕ ਮੋਬਾਈਲ ਫੋਨ, ਸੋਨੇ ਦੀ ਵਾਲੀਆਂ ਤੇ ਪੰਜ ਹਜ਼ਾਰ ਰੁਪਏ ਉਹਨੇ ਲੁੱਟ ਲਏ ਸੀਗੇ। ਤੇ ਜੋ ਕਿ ਵੇਰ ਵੇਰਕਾ ਪੁਲਿਸ ਤੇ ਏਸੀਪੀ ਈਸਟ ਸਰਦਾਰ ਗੁਰਿੰਦਰਬੀਰ ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟ ਅਪਨ ਕਰਦੇ ਹੋਏ ਤੇ ਆਪਣਾ ਉਹਨਾਂ ਨੂੰ ਦੋ ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ, ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰਾ ਕਰ ਲਿਆ। Thank you.
Sir, ਇਸ ਤੋਂ ਇਲਾਵਾ ਹੋਰ ਵੱਖ-ਵੱਖ ਮਾਮਲੇ ਵੀ ਟ੍ਰੇਸ?
ਇਸ ਤੋਂ ਤੇ ਇਸ ਤੋਂ ਇਲਾਵਾ ਇਹਦੇ ਤੇ ਆਪਣਾ ਤਿੰਨ ਮੁਕੱਦਮੇ ਹੋਰ ਨੇ, ਜਿਹੜਾ ਕਿ ਇੱਕ ਥਾਣਾ ਮਕਬੂਲਪੁਰਾ ਤੇ ਹੈ ਤੇ ਦੋ amritsar ਰੂਰਲ ਵਿੱਚ ਹੈਗੇ ਜੰਡਿਆਲਾ ਗੁਰੂ ਥਾਣੇ ਦੇ ਵਿੱਚ, ਉਹ ਵੀ ਸਨੈਚਿੰਗ ਤੇ ਚੋਰੀਆਂ ਦੇ ਹੈਗੇ ਜੀ।
ਤੇ ਸਰ, ਇਹ ਆਟੋ ਹੀ ਚਲਾਉਂਦਾ ਸੀ? ਆਟੋ ਆਪਣਾ ਸੀ ਇਹਦਾ?
ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ P B zero two E V three one five six। ਪਿਛਲੇ ਚਾਰ ਸਾਲਾਂ ਤੋਂ ਆਟੋ ਚਲਾ ਰਿਹਾ ਸੀ।
ਤੇ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ?
ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ ਜੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕੱਦਮੇ ਹੋਰ ਦਰਜ ਨੇ ਜੀ।
ਤੇ ਆਟੋ 'ਚ ਹੀ ਕਰਦਾ ਸੀ ਵਾਰਦਾਤਾਂ?
ਉਹ amritsar ਰੂਰਲ ਦੇ ਵਿੱਚ ਹੈਗੇ। ਅਸੀਂ ਆਪਣਾ ਕੱਲ੍ਹ ਹੀ ਇਹਨੂੰ ਅਰੈਸਟ ਕੀਤਾ, ਅਸੀਂ ਪੁਲਿਸ ਰਿਮਾਂਡ ਲੈ ਕੇ ਹਾਲੇ ਉਹ ਇਹ ਤੋਂ ਹੋਰ ਪੁੱਛਗਿੱਛ ਕਰਾਂਗੇ ਜੀ।
ਮੌਕੇ ਤੋਂ ਰਿਕਵਰੀ ਕਰ ਲਿੱਤੀ ਗਈ ਸਰ?
ਮੌਕੇ ਤੇ ਰਿਕਵਰੀ ਕਰ ਲਈ ਜੀ।
ਜ਼ਿਆਦਾਤਰ ਸਵਾਰੀਆਂ ਨੂੰ ਹੀ ਲੁੱਟਦਾ ਸੀ?
ਇਹਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ।
ਸਰ, ਨਸ਼ੇ ਦਾ ਆਦੀ ਸੀ ਕਿ ਕੋਈ?
ਉਹ ਹਾਲੇ ਮੈਡੀਕਲ ਰਿਪੋਰਟ ਆਉਣ ਤੋਂ ਪਤਾ ਚੱਲੇਗਾ।
ਸਰ, ਇਸਦੇ ਹੋਰ ਵੀ ਕੋਈ ਸਾਥੀ ਹੈਗੇ ਜਾਂ ਇਕੱਲਾ ਹੀ ਹੈ?
ਨੇ ਇਕੱਲਾ ਹੀ ਲੁੱਟਦਾ ਜੀ।
ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਵੱਖ-ਵੱਖ ਥਾਣੇ ਦੇ ਮੁਕੱਦਮੇ ਟ੍ਰੇਸ?
ਇਸ ਤੋਂ ਇਲਾਵਾ।